ਤੇ ਬਈ ਆ ਗਏ ਤੇ ਸ਼ਟਰਿੰਗ ਲੈ ਕੇ, ਸ਼ਟਰਿੰਗ ਲੈਣ ਆਏ ਸੀ ਸੱਚੋ। ਤੇ ਉਰੇ ਦੇ ਬਈ ਘੋੜੀਆਂ ਜਿਹੀਆਂ ਲੈਣੀਆਂ, ਬਾਕੀ ਅੱਗੇ ਤੋਂ ਚੱਕਣੀ ਪਲੇਟਾਂ ਪਲੂਟਾਂ ਜਿਹੀਆਂ ਲੈਂਟਰ ਵਾਲੀਆਂ। ਤੇ ਥੋੜੇ ਜਿਹੇ ਮੈਂ ਤਾਂ ਦੋ ਤਿੰਨ ਕਮਰਿਆਂ ਮੈਂ ਤਾਂ ਕੱਸਤੀਆਂ ਪਲੇਟਾਂ ਜਿਹੀਆਂ ਉਹ। ਤੇ ਬਾਕੀ ਦੇਖਦੇ ਆ, ਇੱਥੇ ਬੈਕ ਲਾ ਲਏ ਸਿਰੇ ਤੱਕ। ਬਾਕੀ ਤੇ ਸ਼ੈੱਡ ਮਾ ਪਿਆ ਸਮਾਨ, ਘੋੜੀਆਂ ਜਿਹੀਆਂ ਲੱਦਣੀਆਂ ਤੇ ਲੱਦ ਕੇ ਫਿਰ ਲੱਦਣੀ ਸ਼ਟਰਿੰਗ। ਕੱਢ ਲਿਆ ਸਮਾਨ ਤੇ ਜਿਹੜਾ ਚੱਕਣਾ ਥਾ ਤੇ ਉਰੇ ਲਾ ਤੇ ਉਹਦਾ ਬੈਗ ਫਿਰ। ਬਾਕੀ ਉਰੇ ਮੂਹਰੇ ਸਮਾਨ ਚ ਪਿਆ ਦਾ ਬਈ, ਤੇ ਰੱਖ ਲਈ ਦੀ ਸ਼ਟਰਿੰਗ। ਚੱਲ ਬਈ, ਇੱਕ ਗੱਲ ਦੇਖੀ ਬਈ, ਇਹ ਪਿੰਡ ਮਾ ਸਾਰੇ ਘਰਾਂ ਪਰ ਨਿਸ਼ਾਨ ਸਾਹਿਬ ਹੈ। ਜਿੰਨੇ ਵੀ ਘਰ ਦੇਖੇ, ਉੱਧਰ ਵੀ ਵੀਹ ਪੱਚੀ ਘਰ ਤੇ ਸਾਰੇ ਮਾ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਤੇ ਆਪਣੇ ਵੀ ਆ ਗਿਆ ਤਾਂ ਪਹਿਲਾਂ ਤੇ ਫਿਰ ਤਾਰ ਲਿਆ ਤਾਂ ਘਰ ਪਾਣੀ ਕਰਕੇ, ਫਿਰ ਮੈਂ ਫਿਰ ਤੇ ਲਾ ਕੇ ਲੱਗੀ ਸਾਹਮਣੇ ਗੁਰਦੁਆਰਾ ਸਾਹਿਬ ਹੈ, ਦੇਖ ਲਓ ਅਸੀਂ ਵੀ ਲਾ ਲਈ ਬਈ ਬੈਗ ਟਰਾਲਾ ਤੇ ਲੱਦ ਲਈ ਘੋੜੀਆਂ। ਲਓ ਬਈ, ਤੇ ਸਵਾਗਤ ਹੈ ਅੱਜ ਦੇ ਬਲੌਗ ਮਾ। ਬਈ ਅੱਜ ਫੇਰ ਆਏ ਵੇ ਸ਼ਟਰਿੰਗ ਲੈਣ ਤੇ ਘੋੜੀਆਂ ਜੇ ਰਹਿ ਗਈਆਂ ਤੇ ਉਹ ਲੈਣ ਆਏ ਵੇ। ਬਾਕੀ ਪਹਿਲਾਂ ਤਾਂ ਮੈਂ ਵੀਡੀਓ ਮੈਂ ਦੇਖ ਲਿਆ ਹੋਣਾ ਤੇ ਇੰਨੇ ਉਹ ਦੇਖ ਲਓ, ਵਿੱਚ ਐਡ ਕਰ ਦਵਾਂ। ਤੇ ਬਾਅਦ ਦੇ ਕੱਢਣ ਵਾਲੇ ਰਹਿ ਥੋੜੇ ਜਿਹੇ ਤਾਂ ਬਾਕੀ ਇਹ ਰਹਿ। ਫਿਰ ਫੱਟੀਆਂ ਲੱਦ ਗਏ ਬਈ, ਚਲੋ ਘਰਾਂ ਨੂੰ। ਤੇ ਬਈ ਇੱਧਰ ਆ ਗਏ ਤੇ ਲੈ ਕੇ ਵੀਰ ਮਾਜਰੇ ਇੱਧਰ ਪਿੰਡ ਕਿ ਨਹੀਂ ਨੂੰ। ਬਾਕੀ ਫੱਟੀ ਫੁੱਟੀਆਂ ਤੇ ਲੱਦ ਲਈਆਂ ਤੇ ਥੋੜੀ ਜਿਹੀ ਹੋਰ ਰਹਿ ਗਈਆਂ, ਸੌ ਡੇਢ ਸੌ ਫੱਟੀ ਹੋਰ ਲੱਦਣੀ ਆ। ਤੇ ਉੱਥੇ ਤੇ ਲੱਦ ਕੇ ਇੱਧਰ ਸਟੋਰ ਵੀ ਨਹੀਂ ਆ ਗਏ ਤੇ ਕਰਿਆ ਤਾਂ ਪੰਜਾਹ ਫੱਟੀਆਂ ਉੱਥੇ ਚੱਕੀਆਂ ਤੇ ਸੌ ਉਰੇ ਦੇ ਚੱਕਣੀਆਂ। ਤੇ ਬਾਕੀ ਮਿਲਦੇ ਆ ਫਿਰ ਘਰਾਂ ਜਾ ਕੇ, ਇੰਨੇ ਰੀਲ ਦੇਖਾਂ ਜੇ ਬਣੀ ਕੋਈ ਵੀਡੀਓ ਵਾਡੀਓ। ਬਈ ਤੇ ਚੱਲਦੇ ਨੇ ਘਰਾਂ ਨੂੰ।
ਦਿਲ ਸਾਨੂੰ ਦੇਣ ਦੀ ਤਿਆਰੀ ਲੱਗਦੀ।
ਲਓ ਵੀ, ਤੇ ਪਹੁੰਚ ਗਏ ਤੇ ਘਰਾਂ ਆਏ ਵਾ ਤੇ ਲੱਗੇ ਵੇ ਤਾਰਨ ਸ਼ਟਰਿੰਗ। ਪਹਿਲਾਂ ਲਿਆਏ, ਦੇਖੋ ਬੈਗ ਲਾ ਦੀ ਤੀ, ਕੱਖ ਕੁੱਖ ਪਾਏ, ਹੁਣ ਧਾਰਾਂ ਲੱਗੇ ਵੇ ਕੱਢਣ। ਤੇ ਬਾਕੀ ਫੋਨ ਵੀ ਬੈਟਰੀ ਲੋ ਹੈ, ਤਿੰਨ ਪਰਸੈਂਟ ਰਹਿ ਗਈ ਤੇ ਇੰਨੇ ਹੋਆ ਬੰਦ। ਚੱਲ ਲਾ ਮੈਂ ਚਾਰਜ। ਤੇ ਬਾਕੀ ਪਰੰਪਰਾ ਸ਼ਟਰਿੰਗ ਹੋ ਗਈ।
ਤੇ ਘੋੜੀਆਂ ਮੰਦੀਆਂ। ਬਾਕੀ ਆ ਇੰਨਾ ਕੁ ਪੈ ਗਿਆ। ਤੇ ਬਾਕੀ ਇਹ ਦੋ ਕੁ ਖਾਣਾ ਰਹਿ ਗਏ ਤੇ ਢਾਈ ਪਲੇਟਾਂ ਉਹਨਾਂ ਥੱਲੇ ਗੁਟਕੇ ਜੇ ਪੈਣੇ ਆ, ਉਹ ਲੱਕੜੀ ਵਾਲੀ ਫੱਟੀਆਂ ਜੀਆਂ। ਤਾਂ ਫਿਰ ਵੀ ਉਹ ਛੋਟੇ ਮਿਲੇ ਜਾਂਦੇ, ਲੰਬੀਆਂ ਆ ਗਈਆਂ ਬੜੀਆਂ ਬਈ, ਉਹ ਰੱਖੀ ਜਾਣੀਆਂ। ਕੱਲ ਪਰਸੋਂ ਤੱਕ ਪੈ ਜੂਗੀ ਤੇ ਫਿਰ ਚਾਰ ਪੰਜ ਦਿਨ ਤੱਕ ਲੈਂਟਰ ਪੈ ਜੂਗਾ ਮਤਲਬ। ਬਾਕੀ ਫਿਰ ਦੇਖਦੇ ਕਾਰ ਦੇ ਫੱਟੀਆਂ, ਘੱਟੋ ਘੱਟ ਅੱਧੀ ਟਰਾਲੀ ਫੱਟੀਆਂ ਹਲੇ ਭਰੀ ਵੀ ਆ। ਤੇ ਕਰਦੇ ਹਾਂ ਵੀਡੀਓ ਦੀ ਐਂਡਿੰਗ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਤੇ ਉਹ ਬਈ ਮਿਸਤਰੀ ਜੀ ਇੱਧਰ ਛਨੂ ਨਾ ਕੇ ਵੀ ਪੈਰਾ ਲੈਂਟਰ ਚਾਚਾ ਜੀ। ਤੇ ਵੀ ਤਿਆਰੀ ਕੱਲ ਇੱਧਰ ਆਊਗਾ ਲੈਂਟਰ ਪਊਗਾ। ਤੇ ਵੀ ਆਪਣੇ ਰਹਿ ਗਿਆ ਥੋੜਾ ਜਿਹਾ ਕੰਮ, ਪੰਜ ਕੁ ਦਿਨ ਤੱਕ ਆਪਣਾ ਪੈ ਜੂ ਲੈਂਟਰ। ਤੇ ਤੇ ਅੱਜ ਪੈਣ ਲੱਗਿਆ ਮੌਕਮ ਨਾਲ ਲੈਂਟਰ ਛਨੂ ਨਾ ਕੇ। ਤੇ ਸਮੋਸੇ ਲੱਡੂ ਠੰਡੇ ਚੱਕਦੇ। ਬਾਕੀ ਥੋੜਾ ਜਿਹਾ ਪਾ ਕੇ ਦੇਖਿਆ ਲਈ ਸੈੱਟ ਕਰਿਆ। ਤੇ ਉੱਪਰ ਵੀ ਚੱਲਦੇ ਆ, ਫਿਰ ਉੱਪਰ ਵੀ ਦਿਖਾਵਾਂ। ਠੀਕ ਹੈ, ਠੀਕ ਹੈ। ਬਾਕੀ ਤੇ ਕਰਦੇ ਆ ਫਿਰ ਵੀਡੀਓ ਉੱਤੇ। ਲੋ ਬਾਈ, ਕੀ ਲੱਗਿਆ ਪੀਣਾ?
ਕਰੰਟ ਆ ਰਿਹਾ ਕਿ ਨਹੀਂ? ਮੰਗੇ ਦੁਬਾਰਾ ਗਿਆ ਮੈਂ ਚਲਾ ਕੇ ਦੇਖੀ ਮੜਾ ਆ ਗੱਬੇ ਨੂੰ ਹੋ ਗਿਆ। ਉਹੀ ਹੈ, ਪਤੰਦਰੀ ਨਹੀਂ ਚੱਕ ਕੇ ਰੱਖ ਹੱਥ ਮਾ ਬਸ। ਓਏ ਆਹੀ ਮਾਈ ਸ਼ਾਟ ਹੋਣਾ।
ਤੇ ਵੀ ਇੱਧਰ ਹੋ ਰਹੀ ਸ਼ਟਰਿੰਗ ਤੇ ਪਰਾਂ ਛਨੂ ਨਾ ਕੇ ਰਾਤ ਪੈ ਗਿਆ ਲੈਂਟਰ ਨਾ। ਤੇ ਇੱਧਰ ਕਕੜੀ ਨਾ ਕੇ ਪੈ ਰਿਹਾ ਵੀ ਲੈਂਟਰ। ਬਾਕੀ ਇੰਨੀ ਕੁ ਰਹਿ ਗਈ ਸ਼ਟਰਿੰਗ ਲਾਉਣੇ ਨੂੰ।